ਚੱਕ ਓਏ, ਛੱਡ ਦੇ ਹੁਣ, ਤੇ ਲਵੇ ਆਉਂਦੇ ਵੀ ਨਹੀਂ।
ਉਹ ਸਾਡੇ ਨਾਲ ਦਿਓ ਯਾਰ।
ਚੱਲ ਪਰੇ ਫੁੱਦੂ, ਘੰਟਾ ਮਗਜ ਖਪਾਤਾ ਤੈਨੇ।
ਉਹ ਸਰਦਾਰ ਜੀ, ਉਹ ਲਿਆ ਸਾਡੇ ਨਾਲ।
ਤੂੰ ਵਪਾਰੀ ਥੋੜਾ ਹੀ ਐ। ਛੇ ਦੀ ਦਿੰਨਾ, ਸਾਢੇ ਛੇ ਦੀ ਦਿੰਨਾ, ਫਿਰ ਹੁਣ ਕੀ ਕਰਾਂ?
ਨਹੀਂ ਦਿੰਦਾ। ਨਹੀਂ, ਸਹੀ ਆ, ਬਸ ਜੋ- ਜ਼ੋਰ ਲਾ ਲਿਆ ਤੂੰ।
ਹੈਂ, ਕੋਈ ਮਾੜਾ ਮੋਟਾ ਦਮ, ਕੋਈ ਮਾੜਾ ਮੋਟਾ ਬਾਊ ਜੀ ਦਮ ਹੈਗਾ?
ਮੇਮਣੀ ਵੀ ਛਾਂਟ ਕੇ ਹੱਥ ਫੜਦਾ ਆ।
ਪਹਿਲੀ ਵਾਰ ਵਿਚਾਰੇ ਨੇ ਪੰਗਾ ਲਿਆ,
ਆਪਾਂ ਤਾਂ ਕਹਿੰਦਾ ਯਾਰ ਐਵੇਂ ਲੈ ਜਾਓ ਬਸ।
ਐਵੇਂ ਕਿਵੇਂ ਲੈ ਜਾਓ? ਤੇਰੇ ਪੈਸੇ
ਮਾਰਨਾ ਥੋੜੀ ਆ, ਅਣਜਾਣ ਬੰਦਾ ਹੈ ਉਹ।
ਉਹ ਤੂੰ ਵੀ ਧਿਆਨ ਮਾਰ ਲੈ, ਮੇਮਣੀ ਵੀ ਤੂੰ ਛਾਂਟ ਕੇ ਫੜੀ ਐ।
ਉਹ ਮੈਂ ਕੀ ਧਿਆਨ ਮਾਰੂੰਗਾ ਤੇਰੇ ਵਰਗੇ ਨੂੰ? ਧਿਆਨ ਰੋਜ਼ੇ ਮਾਰਦਾ ਮੈਂ।
ਹਾਂ ਤੇ ਮੇਮਣੀ
ਛਾਂਟ ਕੇ ਨੂੰ ਕਿੰਨੀ ਕੁ ਛਾਂਟ ਲਈ? ਲੈ ਦੱਸ, ਕਿੰਨੀ ਕੁ ਛਾਂਟ ਲਈ?
ਐ ਛਾਂਟ ਲਈ।
ਕੋਈ ਵੇਚਣ ਵਾਲੀ ਗੱਲ ਕਰਿਆ ਕਰੋ।
ਨਹੀਂ ਬਾਈ, ਤੂੰ ਵੀ ਲੈਣ ਵਾਲੀ ਗੱਲ ਕਰ ਯਾਰ। ਸਾਰੇ ਦਸ ਬੱਕਰੀਆਂ ਪੱਠਾਂ ਚੋਂ ਤੂੰ ਪੱਠ ਫੜੀ ਐ।
ਇਮਾਨਦਾਰੀ ਤੋਂ ਦੱਸ, ਤੇਰੇ ਅੰਦਰੋਂ ਦਿਲ ਆ, ਦਿਲ ਤੋਂ ਤਾਂ ਹੱਥ ਧਰ ਕੇ
ਦਸ ਬੱਕਰੀਆਂ ਚ ਤੂੰ ਪੱਠ ਫੜੀ ਐ, ਇਹ ਵੀ ਦੇਖ ਤੂੰ।
ਸਾਨੂੰ ਜਮਾ ਮਾੜੀ ਦੇ ਦੇ।
ਲੈ ਲੈ, ਤੈਨੂੰ ਤੈਨੂੰ ਜਿਹੜੀ ਮਾੜੀ, ਮੇਰੇ ਭਾ ਦੀਆਂ ਤਾਂ ਸਾਰੀਆਂ ਚੰਗੀਆਂ ਐ।
ਚੱਲ ਤੂੰ ਦੱਸ ਮੈਨੂੰ ਗੱਲ, ਕਿੱਥੇ ਬਣੂ?
ਨਹੀਂ ਬਣਨਾ ਰਾਜੂ, ਯਕੀਨ ਕਰ, ਨਹੀਂ ਬਣਨਾ। ਕਾਪੀ ਦੀ ਦਊਂਗਾ ਬਸ।
ਕਾਪੀ ਕੂਪੀ ਦੀ ਨਹੀਂ ਬਣਦੀ ਫਿਰ ਇਹ।
ਬਸ ਫਿਰ ਰਹਿਣ ਦੇ। ਨੇੜੇ ਲੈ ਇਹਨੂੰ।
ਪ੍ਰੇਮੀਆਂ ਕਿੰਨੇ ਦੀ ਆ ਸਹੀ ਇਮਾਨਦਾਰੀ? ਉਰੇ ਆ, ਉਰੇ ਆ।
ਨਹੀਂ ਹੋਣਾ ਬਾਈ। ਆ ਗਿਆ ਹੁਣ ਤਾਂ ਆਪਾਂ ਸੌਦਾ।
ਇਹ ਲੈ ਪੂਰੀ ਪੂਰੀ ਸੱਤ ਹਜ਼ਾਰ ਦੀ ਦੇ ਬਸ।
ਨਹੀਂ ਹੋਣੀ ਬਾਈ ਯਾਰ,
ਕਿਉਂ ਜੀ, ਮੜਾਕਾ ਮਾਰਤਾ।
ਘੱਟ ਨਹੀਂ ਦੇਣੀ ਬਸ ਉਹ ਤਾਂ ਦਸ ਤੋਂ ਕੱਲੀ ਤਾਂ।
ਦੇ ਦੇ ਨਾ ਦੇ ਦੇ, ਦਸ ਦੋ ਦੀ ਨਹੀਂ ਵਿਕਦੀ, ਹੱਥਾਂ ਦੀ ਬੈਠਾ ਰਹੀ।
ਨਹੀਂ ਨਹੀਂ, ਘੱਟ ਤੋਂ ਨਹੀਂ ਸੱਤ। ਨਹੀਂ ਨਹੀਂ, ਦਸ ਦੀ ਵਿਕੂਗੀ ਤਾਂ ਵੇਚ ਦਿਆਂਗੇ, ਨਹੀਂ ਇਕੱਠੀਆਂ ਵੇਚਾਂਗੇ ਸਾਰੀਆਂ, ਇਕੱਠੀਆਂ ਵੇਚਾਂਗੇ ਸਾਰੀਆਂ।
ਹਾਂ ਹੋ, ਦੇ ਦੇ।
ਨਹੀਂ
ਅੱਛਾ, ਵੇਚਦਾ ਨਹੀਂ?
ਹੂੰ ਪੈਸੇ ਲੱਗ ਇਕੱਠੇ ਲੱਗੀ ਜਾਂਦੇ ਆ ਪੈਸੇ।
ਇੱਕੋ ਹੀ ਦੱਸ ਦੇ ਇਮਾਨਦਾਰੀ ਤੋਂ ਨਾ ਵੀ ਕਿੱਥੇ ਦੇਣੀ ਹੈ।
ਦਸ ਤੋਂ ਘੱਟ ਨਹੀਂ ਦਿੰਦਾ। ਨਹੀਂ, ਦਸ ਤੋਂ ਘੱਟ ਨਹੀਂ ਦੇਣੀ ਬਸ, ਸਹੀ ਹੈ ਤੈਨੂੰ।
ਨਾ ਨਾ ਨਾ, ਉਹ ਗੱਲ ਸੁਣ ਲੈ ਮੇਰੀ, ਜਾਂ ਸਾਢੇ ਸੱਤ ਦੀ ਹੋ ਗਈ।
ਸੁਣ ਲਈ ਗੱਲ ਮੈਂ ਤੇਰੀ। ਨਹੀਂ ਹੋਣੀ ਯਾਰ।
ਕਿਉਂ ਜੀ?
ਨਹੀਂ ਨਹੀਂ ਬਾਈ, ਵਾਰਾ ਨਹੀਂ ਖਾਂਦਾ ਯਾਰ।
ਦੇ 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 ਹੁਣ ਦੇ ਦੇ ਬੜੇ ਭਾਈ, ਦੇ ਦੇ, ਚੱਲ ਕੋਈ ਨਹੀਂ, ਬੋਣੀ
ਮੇਮਣੀ ਸਾਰਿਆਂ ਚੋਂ ਉਹ ਫਿਰਦੀ ਆ ਉਸੇ ਚਾਚੇ ਮੇਰੇ ਗੱਲ
ਨਵਾਂ ਬੰਦਾ ਨਵਾਂ, ਕੀ ਪਤਾ
ਉਹ ਵੀ ਵਿਕ ਜਾਣੇ ਤੇਰੀਆਂ।
ਐ ਨਹੀਂ ਬਈ ਦੋ ਫੜੇ ਜਾਂ ਤਾਂ ਤਿੰਨ ਫੜੇ।
ਉਹ ਵੀ ਦਵਾ ਦਿਆਂ।
ਲਾ ਦੋ ਮਿੰਟ।
ਹੂੰ
ਇਹ ਮੇਮਣੀਆਂ ਨਹੀਂ ਦੋਨਾਂ ਨਹੀਂ, ਦੂਜੀਆਂ ਮੇਮਣੀਆਂ ਵੀ ਖਿੱਚਣੀਆਂ, ਤੈਨੂੰ ਪਤਾ ਕਿ ਨਹੀਂ ਪਤਾ?
ਨਹੀਂ, ਉਹ ਤਾਂ ਆਪ ਹੀ ਵਿਕ ਜਾਣੀ ਮੈਂ ਬਕਿਆ ਦੂੰਗਾ, ਮੈਂ ਬਕਿਆ ਦੂੰਗਾ, ਉਹ ਤਾਂ ਵਿਕ ਜਾਣੀਆਂ, ਇਹ ਕਿਉਂ ਖਿੱਚਣਗੀਆਂ?
ਨਹੀਂ ਉਹ ਯਾਰ ਕਿਉਂ ਨਹੀਂ ਆਪਦੇ ਮੁੱਲ ਨਾਲ ਵਿਕਣਗੇ? ਨਹੀਂ, ਮੇਰੀ ਗੱਲ ਸੁਣ, ਕੋਈ ਫਾਇਦਾ ਨਹੀਂ ਮੱਥਾ ਮਾਰੇ ਦਾ, ਕਾਪੀ ਤੋਂ ਕੱਟ ਦਿੰਦਾ ਨਹੀਂ ਕੱਲੀ। ਜੇ ਦੋ ਲਊ, ਦੋ ਲਊ ਅਠਾਰਾਂ ਹਜ਼ਾਰ ਦੀਆਂ ਦੇ ਦੂੰ
ਦੋ ਦੂਧ ਤਾਂ ਪਿੱਛੋਂ ਦੇਖਾਂਗੇ।
ਬਸ। ਫਿਰ ਉਹੀ ਗੱਲ ਆ,
ਜਾ ਬੋਣੀ ਕਰ ਲੈ ਬਾਈ ਤੂੰ।
ਉਹ ਤੂੰ ਬੋਣੀ ਕਰ ਲੈ, ਦੰਦਾਂ ਨਹੀਂ ਸਾਢੇ ਸੱਤ ਦੀ ਲੈ ਤੂੰ ਐਸੀ ਤੈਸੀ ਮਰਾ, ਮੈਨੂੰ ਚਾਹੇ ਭਜਾ ਦੇ, ਹੁਣ ਪੂਰੀ ਅੱਠ ਦੀ ਹੋ ਗਈ।
ਬੋਣੀ ਕਰ ਲਈ ਬਸ। ਨਹੀਂ ਦਿੰਦਾ। ਹਾਂ ਹਾਂ ਨਹੀਂ ਹੋਣੀ।
ਚੱਕ ਬਸ,
ਠੀਕ ਹੈ ਯਾਰ, ਹੁਣ ਤਾਂ ਨਹੀਂ ਹੋਣੀ।
ਦੇ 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 ਦੇ।
ਨਹੀਂ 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 ਬਾਈ, ਦਸ ਤੋਂ ਘੱਟ ਨਹੀਂ ਦਿੰਦਾ ਮੈਂ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਕੱਲੀ ਮੇਮਣੀ ਤਾਂ ਦਸ ਤੋਂ ਘੱਟ ਨਹੀਂ ਦਿੰਦਾ। ਸਹੀ ਆ ਮੈਨੂੰ ਲੱਗੀ ਤੇਰਾ, ਮੇਰੀ ਗੱਲ ਸੁਣ, ਤੇਰਾ ਸਾਰਾ ਸਹੀ ਹੈ, ਪਰ ਮੈਂ ਕੱਲੀ ਦਿੰਦਾ ਨਹੀਂ ਨਾ। ਕੱਲੀ ਦਊਂ ਤਾਂ ਇੰਨੇ ਹੀ ਦਊਂ, ਠੀਕ ਆ? ਨਹੀਂ ਹੋਣਾ ਬਾਈ।
ਜਾਹੀ ਤੇ ਮਰਾ ਸਾਢੇ ਅੱਠ ਦੀ ਭੱਜਾ ਚੱਲ ਫੜੋ ਬਾਈ।
ਕਾਪੀ ਤੋਂ ਘੱਟ ਨਹੀਂ ਦਿੰਦਾ ਮੈਂ।
ਨਹੀਂ ਹੁੰਦੀ। ਲੈ ਬਾਈ ਹੁਣ ਤੂੰ ਮੈਨੂੰ ਭਜਾਉਣਾ
ਬੱਕਰੀਆਂ ਤੂੰ ਭਾਵੇਂ ਸਾਰੀਆਂ ਫੜ ਕੇ ਲੈ ਜਾ, ਨਹੀਂ ਪਜਾਉਂਦਾ।
ਭਜਾਉਣਾ ਭਜਾ ਦੇ। ਮੇਮਨੀ ਮੇਰੇ ਨੱਕ ਨੂੰ ਲੱਗ ਗਈ, ਮਨ ਲੱਗ ਗਈ।
ਨਹੀਂ ਨਹੀਂ,
ਕੀ ਫਰਕ ਰਹਿ ਗਿਆ ਰਾਜੂ?
ਸਾਢੇ ਅੱਠ ਦੀ ਪੂਰੀ ਕਰਤੀ ਯਾਰ ਮੈਂ ਛੇ ਤੋਂ ਚੱਲ ਕੇ
ਆਪਣਾ ਵੀਰੇ
ਦਸ ਤੇ ਅੜਿਆ ਖੜਾ ਟਿੰਡਾ ਜਿਹਾ ਬੰਦਾ ਇਹ।
ਦਸ ਤੋਂ ਘੱਟ ਦੇਣੀ ਨਹੀਂ, ਇੰਨੇ ਬੰਦੇ ਖੜੇ ਹੈਗੇ ਆ।
ਹੋ ਅਮਰੀਕਾ ਭੁਗਤਦੀ ਅੱਜ ਦੀ ਤਰੀਕ
ਅਮਰੀਕ ਅਮਰੀਕਾ ਜਾਊਗਾ,
ਮੇਰੇ ਨਾਲ ਲੈ ਕੇ ਜਾਊਗਾ। ਅੱਜ ਗੱਲ ਹੋਈ ਐ ਮਹਾਰਾਸ਼ਟਰ ਚ, ਮਹਾਰਾਸ਼ਟਰ ਚ ਪਹਿਲ ਪਹਿਲਵਾਨ ਦੇ ਉੱਥੇ ਮਾਰ
ਉਹ ਨਾਲ ਲੈ ਕੇ ਜਾਏਗਾ ਰਾਜੂ ਨੂੰ। ਪੰਡ ਬੰਨ ਲਈ ਇਹਦੀ, ਇੱਧਰ ਉੱਧਰ ਹੱਥ ਵਾਲੇ ਮਾਰਦਾ ਇਹ।
ਨਹੀਂ, ਇਹ ਤੂੰ ਇੰਟਰਵਿਊ ਲੈਣੇ ਆ ਉੱਥੇ ਫਾਰਮਾਂ ਦੇ ਮਹਾਰਾਸ਼ਟਰ ਲੈ ਕੇ ਚੱਲੇ।
ਸਾਰੇ ਬੁਲਾ ਰਹੇ ਨੇ ਮੈਨੂੰ। ਦੇ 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 ਬਾਈ, ਦੇ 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 ਬਾਈ।
ਨਹੀਂ ਹੋਣਾ ਰਾਜੂ ਮੈਂ ਨਹੀਂ ਹੋਣਾ।
ਓਏ ਅੜਿਆ ਨਹੀਂ ਕਰਦੇ ਸਰਦਾਰਾਂ ਨਾਲ।
ਚੱਲ ਦੇ ਦੇ,
ਦੇ ਦੇ।
ਉਹ ਸਿੰਦੇ ਤੈਂ ਕਿੰਨਾ ਮੰਗਿਆ?
ਦੇ ਦੇ ਯਾਰ।
ਮੈਂ ਗਿਆਰਾਂ ਮੰਗਿਆ, ਮੈਂ ਕਿਹਾ ਕੱਲੀ ਤੋਂ ਦਿਓ ਤਾਂ ਤੈਨੂੰ ਘੱਟ ਕੋਈ ਦਿਓ।
ਦਸ ਦੀ ਕਹਿੰਦਾ ਯਾਰ।
ਤੇਰਾ ਰਾਜੂ ਕਿੰਨਾ ਲਾਤਾ?
ਦੋ ਲੈਣੀਆਂ ਅਠਾਰਾਂ ਹਜ਼ਾਰ ਦੀਆਂ ਫੜ ਲਓ,
ਮੈਂ ਛੇ ਤੋਂ ਚੱਲ ਕੇ ਸਾਢੇ ਅੱਠ ਲਾਤ ਹੈ ਅਮਰੀਕਾ
ਦੋ ਲੈਣੀਆਂ ਅਠਾਰਾਂ ਹਜ਼ਾਰ
ਸਹੀ ਲਾਤਾ
ਪੰਜ ਸੌ ਹੋਰ ਪਾ ਕੇ,
ਦੀਆਂ ਫੜ ਲਓ।
ਹੈ।
ਪੰਜ ਸੌ ਹੋਰ ਪਾ ਕੇ,
ਕੋਈ ਪੰਜ ਚਾਰ ਛੇ ਮੈਂ ਕੋਈ
ਕੀ ਆ
ਇਹ ਕਹਿੰਦਾ ਅਮਰੀਕ ਕਹਿੰਦਾ ਇਹਦਾ ਮੂੰਹ ਪਵਾਉਣਾ ਇਹਨੇ।
ਹੋਵੇ
ਨਾ? ਖੜ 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 ਕੀ ਕਹਿਣਾ?
ਆ
ਪੰਜ ਸੌ ਹੋਰ ਪਾ ਕੇ ਦੇ ਲੈ।
ਜਾ ਹੋ ਗਈ
ਕੋਈ
ਚੱਲ ਹੋ ਗਈ, ਲੈ ਦੇ
ਚੱਲ ਫੜੇ ਬਾਈ, ਫੜ
ਹੋਵੇ ਸਾਰਾ
ਦੇਤੀ ਬਈ, ਪਾ ਲਾ ਯਾਰ,
ਲੈ ਯਾਰ ਤੂੰ। ਹੁਣ ਉਹਦੀ ਮੋੜੀ ਨਹੀਂ ਬੰਦਾ ਮੇਨ ਮੁੱਖ ਹੈ।
ਸਾਰਾ ਕੋਈ ਹੋਵੇ ਨਹੀਂ
ਦੇ ਰੁਪਈਏ।
ਦੇ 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 ਉਹ ਦੇ
ਹਾਂ ਭੱਜੀ ਤੂੰ। ਨਾ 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 ਉਹਦੀ ਮੇਨ ਮੁੱਖ ਬੰਦੇ ਦੀ, ਮੇਨ ਮੁੱਖ ਬੰਦੇ ਦੀ ਮੈਂ ਤਾਂ ਮੋੜੀ ਨਹੀਂ।
ਉਹ ਦੇ ਦਿੱਤੀ ਪੰਜ ਸੌ ਦੀ ਕੀ ਗੱਲ ਆ ਯਾਰ ਸਿੰਦੇ,
ਤੂੰ ਕੰਮ ਕਰ, ਅਸੀਂ ਨਹੀਂ ਦਿੰਦੇ ਮੇਮਣੀ ਪੈਸੇ ਦੇ ਵੀ।
ਲੈ ਜਾ ਤੂੰ ਮੇਮਣੀ ਵੀ ਲੈ ਜਾ ਪੈਸੇ ਹੋਰ ਤੂੰ ਹੋਰ
ਨਾ ਇਹ ਗੱਲ ਨਹੀਂ ਜਿਹੜੀ ਉਹਨੇ ਕਹਿਤੀ,
ਉਹ ਕਰੋ ਸੌਦਾ ਕਰੋ।
ਫੜ ਕੇ ਲੈ ਕੇ ਜਾ ਯਾਰ।
ਬਾ ਹੋ ਗਿਆ
ਜਿਹੜੀ ਉਹਨੇ ਕਹਿਤੀ ਬੰਦੇ ਦੀ ਮੈਂ ਮੋੜੀ ਨਹੀਂ।
ਕੋਈ ਹੋਵੇ ਮੈਨੂੰ
ਉਹ ਰਾਜੂ ਪੁਰਾਣਾ ਬੰਦਾ ਦੇ ਦਿਓ, ਕੋਈ ਨਹੀਂ।
ਹਾਂ ਫਿਰ
ਦੇ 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 ਤੈਨੂੰ ਘਾਟ ਕੋਈ ਨਹੀਂ ਹੋਈਆਂ ਯਾਰ, ਇੱਕ ਦੰਮੀ
ਉਹ ਦੇ ਦੇ।
ਨਾ ਫਿਰ ਤੇਰੀ ਮਰਜ਼ੀ ਆ, ਰੱਖ ਲੈ ਬਸ।
ਕਿੰਨੇ ਦੀ ਆ ਬਾਬਾ?
ਚੱਲ ਉਹਦੀ ਮੋੜੀ ਨਹੀਂ ਅਸੀਂ।
ਚੱਲ ਕੀ ਹੋ ਗਈ?
ਸਹੀ ਆ ਹੁਣ ਤਾਂ
ਆ ਬੰਦਾ ਲੈਂਦਾ
ਨਾ ਛੱਡ ਨਾ, ਉਹ ਤੋਂ ਲੈਣੀ ਅਸੀਂ ਉਹ ਬੰਦੇ ਨੂੰ, ਬਾਈ ਨੂੰ ਦਵਾ, ਨਵਾਂ ਬੰਦਾ।
ਦੇ ਦੇ, ਘਰੇ ਰੱਖਣੀ ਉਹਨੇ।
ਨਾ ਨਾ ਫਾਰਮ ਨਹੀਂ ਹੈਗਾ ਕਿਸੇ ਦਾ, ਵਪਾਰੀ ਨਹੀਂ ਹੈਗਾ।
ਬਾਹਲਾ ਫਰਕ ਆ ਤੁਹਾਡਾ।
ਲੈ ਪੈਸੇ ਦੇ ਵੀ। ਇਹੋ ਜਿਹੇ ਕੰਮ ਨਹੀਂ ਕਰਿਆ ਕਰਦੇ।
ਸਹੀ ਲੱਗ ਗਿਆ ਪਰ ਮੇਮਣੀਆਂ ਨਾਲ ਮੇਮਣੀ
ਨਾਲੇ ਰਾਜੂ ਨਹੀਂ
ਹਾਂ
ਉਹ ਐ ਨਹੀਂ ਵਿਕਦੀਆਂ
ਕਰਦਾ, ਹੋਰ ਕੋਈ
ਐ ਨਹੀਂ ਵਿਕਦੀਆਂ ਹੁੰਦੀਆਂ, ਆੜੀ ਨਾ ਕਰ।
ਹੁੰਦੀਆਂ ਹੁੰਦੀਆਂ ਇਕੱਠੀਆਂ, ਇਕੱਠੀਆਂ ਕੋਈ ਨਹੀਂ ਲੈਂਦਾ, ਕੱਲੀ ਕੱਲੀ ਕਰਕੇ।
ਨੈਟ ਮੋਬਾਈਲ ਤੇ ਰਹਿੰਦਾ।
ਹਾਂ ਸਾਡੇ ਨਾਲ ਆੜੀ ਨਾ ਕਰ,
ਬੋਣੀ ਕਰ ਲਾ ਤੂੰ ਕੁਛ
ਆੜੀ ਨਾ ਕਰ ਆੜੀ।
ਨਹੀਂ ਨਹੀਂ ਹੋਣਾ ਯਕੀਨ, ਦਸ ਤੋਂ ਘੱਟ ਨਹੀਂ ਦੇਣੀ ਮੈਂ ਪੱਠ ਬਾਈ, ਸਿੱਧੀ ਗੱਲ।
ਫੇਰ ਰਹਿ ਜੂ ਅੜੀ।
ਪੈਸੇ ਦਿਓ ਤਾਂ ਸਹੀ, ਉਰੇ ਤਾਂ ਆ ਜਾ ਯਾਰ, ਵਾਂਝ ਨੂੰ ਹੱਥ ਪਾਇਆ, ਉਰੇ ਆ ਜਾ।
ਖੜ ਜਾ ਯਾਰ, ਤੂੰ ਪੈਸੇ ਦੇ ਮੈਨੂੰ ਨੌ ਹਜ਼ਾਰ।
ਲੈ ਫੜ ਗਿਣ, ਗਿਣ ਤਾਂ ਲਾ।
ਗਿਣੀ ਬਈ, ਗਿਣੀ ਬਈ, ਗਿਣੀ ਗਿਣੀ ਗਿਣੀ। ਹੈਲੋ
ਕਿੰਨੇ ਆ?
ਉਹ ਗਿਣ ਲਾ, ਕਰੰਟ ਮਾਰਨ ਲੱਗਿਆ।
ਹਾਂਜੀ ਹਾਂਜੀ ਮੈਂ ਬਾਈ ਮੰਡੀ 'ਚ ਖੜਾ, ਸੌਦੇ ਕਰਾ ਰਿਹਾ, ਆ ਜਾ ਦਮ ਦੇ ਕੇ।
ਨੌ ਹੈ।
ਕੁਛ ਨਹੀਂ ਕੁਛ ਨਹੀਂ, ਬਾਰਿਸ਼ ਦਾ ਬੱਦਲ ਹੈ। ਕਿੰਨੇ ਨੇ ਕਿੰਨੇ ਨੇ ਕਿੰਨੇ ਨੇ ਹੈ?
ਦਸ ਤੋਂ ਘੱਟ ਨਹੀਂ ਦਿੰਦਾ ਮੈਂ। ਮੈਂ ਨੌ ਹਜ਼ਾਰ ਆ, ਨੌ ਹਜ਼ਾਰ।
ਫਰਕ ਤਾਂ ਕੋਈ ਏਡਾ ਹੈ ਨਹੀਂ।
ਉਹਨਾਂ ਫੜਾਈ ਫੜਾਈ ਬਈ, ਫੜਾਈ ਫੜਾਈ ਫੜਾਈ।
ਉਹ ਬਾਈ ਚੰਗੀ ਆ।
ਉਹ ਫੜਾਈ ਚੰਗੀ ਕਰਕੇ ਗਏ। ਓ ਅਮਰੀਕਾ ਉਰੇ ਆ ਓਏ, ਤੁਹਾਡਾ ਬੰਦਾ ਨਹੀਂ ਮੰਨਦਾ। ਆ ਨੌ ਹਜ਼ਾਰ ਦਿੰਨਾ, ਆ ਦੋ ਸੌ ਤੇਰੀ ਇੱਜ਼ਤ ਕਰਦਾ, ਫੜ
ਦੋ ਸੌ ਪਿੱਛੇ ਨਹੀਂ, ਦਸ ਤੋਂ ਘੱਟ ਨਹੀਂ ਦੇ ਕੋਈ ਤੂੰ
ਬਸ ਠੀਕ ਆ ਸਿੰਦੇ ਯਾਰ।
ਚੱਕ ਓਏ, ਛੱਡ ਦੇ ਹੁਣ ਤੇ ਲਵੇ ਆਉਂਦੇ ਵੀ ਨਹੀਂ।
ਉਹ ਸਾਡੇ ਨਾਲ ਦਿਓ ਯਾਰ।
ਚੱਲ ਪਰੇ ਫੁੱਦੂ ਤੂੰ ਘੰਟਾ ਮਗਜ ਖਪਾਤਾ ਤੈਨੇ,
ਨਹੀਂ ਨਹੀਂ
ਓ ਸਰਦਾਰ ਜੀ, ਉਹ ਲਿਆ ਸਾਢੇ ਨੌ ਫੜਾ ਯਾਰ।
ਤੂੰ ਵਪਾਰੀ ਥੋੜਾ ਹੀ ਐ। ਫੁੱਟਿਆ ਹੈ ਵਪਾਰੀ ਓਏ ਜਮੀ, ਐਡਾ ਫੁੱਟਿਆ ਹੋਇਆ, ਮੇਰੀ ਜਮੀ ਨਹੀਂ ਮੰਨੀ।
ਉਹ ਛੱਡ ਦੇ, ਲਿਆ ਛੱਡ ਦੇ, ਸਾਢੇ ਨੌ ਦਿਓ।
ਦੋ ਸੌ ਉੱਤੇ ਮੈਂ ਕਹਿਤਾ ਉਹਨਾਂ ਤੋਂ ਬਿਨਾਂ ਪੁੱਛੇ।
ਲਿਆ ਉਰੇ ਤੱਕ ਆ,
ਹਾਂ
ਪੁੱਛ ਲੈ ਬਈ, ਪੁੱਛ ਲੈ, ਧੱਕਾ ਉਹਨਾਂ ਨਾਲ ਵੀ ਕਿਉਂ ਕਰਦਾ ਤੂੰ?
ਉਰੇ ਫੜ ਲਾ ਯਾਰ, ਓ ਫੜ ਲਾ ਧੱਕਾ।
ਮਰ ਜਾ ਪੂਛ ਤੜਾ ਕੇ, ਆ ਮਰ ਜਾ ਪੂਛ ਤੜਾ ਕੇ।
ਤੂੰ ਮਰੇਗਾ ਪੂਛ ਤੜਾ ਕੇ।
ਮੈਂ ਤਾਂ ਰੋਜ਼ ਤੜਾਉਣਾ, ਮੈਂ ਤਾਂ ਰੋਜ਼ ਤੜਾਉਣਾ ਓਏ, ਮੈਂ ਤਾਂ ਰੋਜ਼ ਪੂੰਛਾਂ
ਅਮਰੀਕ ਇੱਕ ਗੱਲ ਦੇਖ, ਇੱਧਰ ਦੇਖ, ਆ ਕਿੰਨੀਆਂ ਮੇਮਣੀਆਂ ਫਿਰਦੀਆਂ,
ਉਹ ਲੈ ਲਾ ਚੰਗੇ।
ਤੜਾਉਣਾ।
ਨੌ ਫਿਰਦੇ ਕਿ ਨਹੀਂ ਜਾਨਵਰ?
ਹਾਂ ਮੈਂ ਤਾਂ ਰੋਜ਼ ਪੂੰਛ ਤੜਾਉਣਾ,
ਨੌਆਂ 'ਚ ਇੱਕ ਨੂੰ ਹੱਥ ਪਾਇਆ ਇਹਨੇ।
ਉਹ ਯਾਰ ਕੰਮ ਦਾ ਲਊਗਾ ਅਗਲਾ।
ਮੈਂ ਤਾਂ ਰੋਜ਼ ਪੂੰਛ ਤੜਾਉਣਾ ਰੋਜ਼।
ਯਾਰ ਸਾਈਕਲ
ਹਾਂ
ਨਹੀਂ ਨਹੀਂ ਨਹੀਂ
ਲੈਣ ਆਉਣਾ ਤੂੰ
ਓਏ ਰੋਜ਼ ਨਹੀਂ।
ਨਹੀਂ ਦੇਣੀ ਬਾਨਵੇਂ ਸੌ ਦੀ ਯਾਰ।
ਓਏ ਆ ਭਈਆ, ਆ ਭਈਆ,
ਉਹ ਭਰਾਵਾ ਤੂੰ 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 ਕੇ ਮਾਰਦਾ।
ਆ ਮੇਮਣਾ ਦਿਖਾਈ ਜਾਂਗਾ ਬਾਅਦ ਚ ਉੱਪਰ ਲਿਆ ਜਾਣਾ।
ਓ ਭਾਈ ਆ ਜਾ ਆ ਜਾ। ਉਹਨੇ ਰੱਖਣੀ ਹੈ ਸਰਦਾਰ ਨੇ।
ਨਹੀਂ, ਇੰਨੇ ਦੀ ਨਹੀਂ ਦੇਣੀ, ਇੰਨੇ ਦੀ ਨਹੀਂ ਦੇਣੀ ਬਾਪੂ, ਨਹੀਂ ਦੇਣੀ ਬਾਨਵੇਂ ਸੌ ਦੀ ਨਹੀਂ ਦੇਣੀ, ਯਕੀਨ ਕਰ
ਉਹ ਲੈ ਜਾਓ ਯਾਰ, ਉਹ ਕੋਈ ਨਹੀਂ, ਇਹ ਤਾਂ ਮੈਂ ਦੰਦੇ ਜੇ ਡਾਉਂਦਾ ਹੁਣ ਤਾਂ।
ਨਹੀਂ ਦੇਣੀ ਯਾਰ ਇੰਨੇ ਦੀ।
ਉਹ ਫੜ ਆਈ ਆ।
ਓਏ ਮੈਂ ਫਰਕ ਨਹੀਂ ਤੇਰਾ ਛੱਡਿਆ,
ਇਹ ਫਰਕ ਨਹੀਂ ਛੱਡਿਆ ਤੂੰ, ਮੇਮਣੀ ਨੂੰ ਇਹੋ ਜਿਹੀ ਹੱਥ ਪਾਇਆ ਹੈਗਾ।
ਅੜੀ ਨਾ ਕਰ, ਅੜੀ ਨਾ ਕਰ ਓਏ, ਅੜੀ ਨਾ ਸੌਦੇ ਚ ਕਰ।
ਲੈ ਫੜ ਲਓ, ਲੈ ਜਾਓ ਹੁਣ।
ਓਏ ਬਾਈ ਤੂੰ ਫੜ ਯਾਰ ਮੇਮਣੀ, ਮੇਮਣੀ ਫੜ ਯਾਰ, ਲੈ ਫੜ ਨੌ ਹਜ਼ਾਰ ਦੋ ਸੌ।
ਨਹੀਂ ਹੋਣੀ, ਨਹੀਂ ਹੋਣਾ, ਯਕੀਨ ਕਰ ਲੈ ਰਾਜੂ ਬਾਈ
ਨਾ ਕਿਉਂ ਤਾਂ
ਉਹ ਰੱਖ ਲਾ, ਰੱਖ ਉਹ ਰੱਖ
ਬਣ ਕੇ ਨਹੀਂ ਹੋਣੀ।
ਨਾ
ਲਾ।
ਘੱਟ ਦੇ ਦੇ, ਤੇਰਾ ਮਾਨ ਹੈਗਾ ਬਸ।
ਤੇਰੇ ਹੀ ਮਾਨ ਹੈ। ਲੈ ਆ ਫੜ ਬਈ ਤੇਰਾ ਪੰਜ ਸੌ ਦਾ ਦੇ, ਅੜੀ ਹੋ ਗਈ
ਜਾਂ ਸੌ ਹੋਰ ਦਿਓ ਯਾਰ।
ਓਏ ਨਹੀਂ ਯਾਰ,
ਮੇਮਣੀ ਬਸ ਨਿਬੇੜ
ਨਹੀਂ, ਉੱਤੇ ਦੇਣੇ ਨਹੀਂ ਆਪਾਂ।
ਯਕੀਨ ਕਰ ਲੈ ਯਾਰ,
ਹੈ।
ਆਪਣੀ ਵੀ ਅੜੀ ਆ, ਫਿਰ ਇਹ ਅੜੀ ਖੜੀ ਕਰੀ ਖੜਾ, ਆਪਣੀ ਵੀ ਅੜੀ।
ਉਹ ਜਾਂ ਸੌ ਦੇ ਯਾਰ, ਉਹ ਸੌ ਦੇ ਬਾਈ, ਸੌ ਸੌ ਦੇ।
ਸੌ ਦੇ ਦੇ ਯਾਰ,
ਹੋਰ ਸਹੀ ਬਾਬਾ।
ਉਹ ਸੌ ਸਰਦਾਰ ਜੀ,
ਨਾ ਨਾ,
ਉਹ ਮੇਮਨੀਆਂ ਛੱਡੋ ਬਾਈ, ਵਿਕ ਜਾਣੀਆਂ।
ਉਹ ਕਿਉਂ ਸੌ ਯਾਰ?
ਮੇਮਣੀ ਨਾ ਛੱਡੋ, ਇਹ ਵਿਕ ਜੂਗੀ ਨਾਲ ਦੀ ਨਾਲੇ।
ਕੋਈ ਗੱਲ ਨਹੀਂ,
ਮੇਮਣੀ ਸਾਰੀ ਮੇਮਣੀ।
ਗਾ ਮੇਰੇ ਨਾਲ ਹੀ ਗਾਹਕ ਖੜੇ ਨੇ, ਨਾਲ ਦੀ ਨਾਲ ਵਿਕੂਗੀ ਇਹ।
ਸੌ ਉਹ ਵੀ ਖਾਈ ਖੜਾ, ਆਪਾਂ ਵੀ ਖਾ ਲਈ ਸੌ।
ਨਾ ਕੋਈ ਨਹੀਂ, ਉਹਨੂੰ ਖਾ ਲੈਣ,
ਬਾਨਵੇਂ ਸੌ ਦੀ ਦਿੰਦਾ, ਠੀਕ ਆ, ਆਪਾਂ ਵੀ ਸੌ ਖਾ ਲਈ।
ਫੇਰ ਤਾਂ ਕੰਮ ਤੁਹਾਡਾ ਦੋ ਤਰ੍ਹਾਂ ਦਾ ਖੱਸੀ ਝਗੜਾ।
ਉਹ ਦੇ ਦੋ ਸੌ ਕੋਈ ਨਹੀਂ, ਧੱਕਾ ਵੀ ਫਿਰ ਬਾਈ ਕਿਸੇ ਨਾਲ ਕਿਉਂ ਕਰਨਾ ਯਾਰ?
ਉਹ ਸੌ ਯਾਰ ਕਿੱਡੀ ਗੱਲ ਆ,
ਨਹੀਂ ਨਹੀਂ, ਬਾਈ ਨਾਲ ਵੀ ਕਿਉਂ ਧੱਕਾ ਕਰਨਾ?
ਇੰਨੇ ਬੰਦੇ ਪੰਚਾਇਤ ਦੀ ਕਿਉਂ ਗੱਲ ਲੱਤ ਕਰਦੇ? ਸੌ ਕਿੱਡੀ ਕੁ ਚੀਜ਼ ਆ?
ਬਾਈ ਨਾਲ ਵੀ ਕਿਉਂ ਧੱਕਾ ਕਰਨਾ?
ਉਹ ਜਾਂ ਸੌ ਹੀ ਦਿਓ।
ਸੌ ਤਾਂ ਛੋੜ ਵੀ ਇਹਨੇ ਕਰੂਗਾ ਜੀ।
ਨਹੀਂ ਨਹੀਂ, ਚੱਲ ਰਹਿਣ ਦੇ, ਧੱਕਾ ਨਾ ਕਰ, ਛੱਡ ਦੇ ਬਸ ਯਾਰ, ਛੱਡ ਦੇ ਬਸ।
ਤੂੰ ਛੋੜ ਨਾ ਕਰੀ ਯਾਰ, ਬਾ ਫੜਾ, ਛੋੜ ਨਾ ਕਰੀ, ਲਿਖਾਈ ਕਰਾ ਦੇ, ਕਰ ਦੇ, ਛੱਡ ਦੇ
ਬਾਈ ਦਾ ਮਨ ਹੀ ਨਹੀਂ ਮੰਨਦਾ ਯਾਰ, ਉਹਦਾ ਮਨ ਹੀ ਨਹੀਂ ਮੰਨਦਾ, ਰਹਿਣ ਦੇ, ਛੱਡ ਪਰਾਂ ਯਾਰ।
ਉਹ ਦੇ ਦੇ ਤੂੰ ਮੰਨ ਗਿਆ ਸੌ ਕੁਛ
ਓਏ, ਛੱਡ ਦੇ
ਧੱਕਾ ਤੂੰ ਕਿਸੇ ਨਾਲ ਜ਼ਰੂਰੀ ਕਰਨਾ ਯਾਰ? ਛੱਡ ਪਰਾਂ, ਭਾਵੇਂ ਮੈਨੂੰ ਛੱਡਣੀ ਪੈ ਜੇ ਯਾਰ।
ਓਏ, ਛੱਡ ਦੇ ਯਾਰ,
ਯਾਰ ਉਵੇਂ ਨਹੀਂ ਯਾਰ ਰਾਜੂ, ਧੱਕਾ ਜ਼ਰੂਰੀ ਕਿਸੇ ਨਾਲ ਕਰਨਾ ਹੈਗਾ?
ਹੈਲੋ,
ਛੱਡ ਦੇ, ਛੱਡ ਛੱਡ ਛੱਡ
ਹਾਂ
ਇੰਨੇ ਦੀ ਨਹੀਂ ਮੈਂ, ਯਕੀਨ ਕਰ ਲੈ, ਦੋ ਸੌ ਘੱਟ ਦਊਂ
ਦੇ,
ਠੀਕ ਆ, ਵੇਚਤੀਆਂ
ਦਸ ਹਜ਼ਾਰ।
ਛੱਡ ਦੇ
ਵੇਚਤੀਆਂ ਵੇਚਤੀਆਂ।
ਤੇ ਵਿਕ ਜਾਣੀਆਂ ਮੇਮਨੀ। ਪਰ ਉਹ ਦੱਸ ਦੇ
ਆਹੋ
ਓਏ ਬਾਈ, ਓਏ ਬਾਈ, ਸਾਢੇ ਨੌ ਫੜਾ ਬਸ ਇਹਨੂੰ ਨਿਬੇੜ।
ਸਰਦਾਰਾਂ ਨੂੰ ਠੀਕ ਹੋਊਗਾ।
ਛੱਡਣੀ ਨਹੀਂ ਮੇਮਣੀ, ਵਿਕੀ ਖੜੀ ਹੈ, ਮੈਨੂੰ ਪਤਾ ਗੈਲ ਬੰਦਾ ਖੜਾ ਨਾ, ਇਹ ਛੱਡਣੀ ਨਹੀਂ ਮੇਮਣੀ ਆਪਾਂ ਨੇ। ਮੈਨੂੰ ਸਾਨੂੰ ਪਤਾ ਹੁੰਦਾ ਵੀ ਕੀ ਚੀਜ਼ ਹੈ ਯਾਰ। ਲੈ ਜਾ ਬਸ, ਫੜ ਫੜ ਬਈ, ਆਪਣਾ ਬੰਦਾ ਹੈ ਨਾ ਜੀ। ਲੈ ਫੜ ਬਈ, ਫੜ ਬਸ, ਮੈਂ ਫੜਾਤੀ। ਹੁਣ ਆਉਣ ਦੇ ਤੇ ਡਾਂਗਾ ਮੈਂ ਤਰੂੰਗਾ। ਲੈ ਬਸ ਪੰਜ ਸੌ ਦਾ ਦੇ ਆਪਣਾ, ਵਾਪਸ ਲੈ ਲੈ। ਆਹ ਆ ਨੋਟ ਤੇਰਾ। ਆ ਓਏ
ਚੰਗੀ ਆ ਚੀਜ਼, ਲਓ ਯਾਰ।
ਓਏ
ਲੈ ਬਾਬਾ, ਚੱਲ ਲੈ ਲੈ ਯਾਰ।
ਓ ਮੁੰਡਿਆ, ਓ ਰਿਆ ਆ ਵੀਡੀਓ ਬਣਾ ਵੀਡੀਓ। ਇਹ ਆ ਚੱਕ ਇੱਕ ਮੇਰੀ ਇੱਜ਼ਤ ਰੱਖਤੀ ਉਹਨਾਂ ਬੰਦਿਆਂ ਨੇ, ਸਾਢੇ ਨੌ ਹਜ਼ਾਰ ਗਿਣ ਲੈ। ਹੁਣ ਬੋਲੀ ਤੂੰ, ਤੈਨੂੰ ਮੈਂ ਕੁੱਟ ਕੇ ਜਾਊਂ ਉਰੇ ਅੱਜ ਮੰਡੀ 'ਚ। ਯਾਰ ਮੰਨਦੀ ਨਹੀਂ ਕਿਸੇ ਦੀ। ਕਿੱਧਰੋਂ ਆ ਗਿਆ ਇਹ ਬੰਦਾ, ਕਿਹੜੇ ਪਿੰਡ ਦਾ ਪਤਾ ਨਹੀਂ।
ਇਹ ਅਮਰੀਕ ਦੀ ਮੰਨੀਆਂ ਨੇ।
ਮਰੀਕ ਦੀ। ਕਿੰਨੇ ਹੋ ਗਏ?
ਸਾਢੇ ਨੌ।
ਚੱਲ ਲਿਖਿਆ ਹੀ ਕਰਾ, ਇਹ ਆਪਦੀ ਦੇਣਗੇ, ਇਹ ਆਪਦੀ। ਮਰ ਜਾ ਪੂੰਛ ਤੜਾ ਕੇ ਦਸ ਰੁਪਏ ਦਾ ਮੋੜ ਦੇ, ਖੁਰ ਮੋਕਲਾ ਤਾਂ ਕਰ ਦੇ।
ਦੇ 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 ਪੰਜਾਹ ਰੁਪਏ।
ਔਰ ਰੱਖਣੀਆਂ ਕੰਜਰਾਂ ਉਹਨਾਂ ਨੇ ਘਰੇ ਪਾਲਣੀਆਂ, ਸ਼ਰਮ ਕਰ, ਮਰ ਜਾ ਪੂੰਛ ਤੜਾ ਕੇ। ਹੁਣ ਤਾਂ ਮੈਨੂੰ ਕਹਿੰਦਾ ਤੂੰ ਪੂੰਛ ਤੜਾਉਣਾ, ਮੈਂ ਤਾਂ ਰੋਜ਼ ਹੀ ਤੜਾਉਣਾ, ਮੇਰੀ ਕੀ ਰੀਸ ਕਰੇਗਾ?
ਕਰਾ ਲਓ ਲਿਖਾਈ।
ਲੰਡੇ ਖੁੰਡਿਆਂ ਦਾ ਕੀ ਹੈ? ਮੈਂ ਤਾਂ ਲੰਡੇ ਖੁੰਡਿਆਂ ਚ ਆ ਗਿਆ। ਤੂੰ ਦੱਸ ਮੈਂ ਬਣਨਾ ਮੇਰੇ ਨਾਲ?
ਬਣ ਜਾਂਗੇ।
ਬਣ।
ਲੰਡਾ ਖੁੰਡਾ ਤਾਂ ਉਹ ਹੁੰਦਾ ਜਿਹਦੇ ਜਵਾਕੜਾ ਹੋਣ। ਤੇਰੇ ਦਾ ਅੱਠ ਹੈ।
ਪਰਚੀ ਕਰਾ ਬਈ ਨਾ ਦੇਣਾ ਹੈ, ਅਹੀ ਜੀ ਹੋਵੇ ਇਹਦੇ।
ਏਦੂ ਚੰਗੀ ਆ ਤਾਈਓ ਦੱਸੇ।
ਹਾਂ ਤੂੰ ਚੰਗੀ ਹੋਵੇ, ਕੱਢ ਤੋਤਾ ਹੋਵੇ ਇਹ ਜਿਹਾ।
ਕੱਢ ਬਾਹਰ।
ਵੀਰ ਦੀ ਗੱਡੀ।